ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਗਿੱਲ। ਕਹਿੰਦੇ ਦੁਨੀਆ ਬੜੀ ਛੋਟੀ ਹੈ, ਪੂਰੀ ਦੁਨੀਆ ਦੀ ਸੰਸਾਰ ਦੇ ਵਿੱਚ ਕੋਈ ਪਤਾ ਨਹੀਂ ਕਿਹੜਾ ਇਨਸਾਨ ਕਿੱਥੇ ਮਿਲ ਜੇ, ਫਿਰ ਉਹ ਭਾਰਤੀ ਧਰਤੀ ਹੋਵੇ ਜਾਂ ਫਿਰ ਵਿਦੇਸ਼ੀ ਧਰਤੀ ਹੋਵੇ। ਸੋ ਮੈਂ ਜਿਸ ਫਨਕਾਰ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ, ਜਿਸ ਅਦਾਕਾਰ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਜਿਸ ਖੂਬਸੂਰਤ ਮਾਡਲ ਨੂੰ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਫਿੱਕਾ ਬੋਲਦਾ ਸੀ, ਪਰ ਜਦੋਂ ਉਹਦਾ ਤੁਸੀਂ ਚਿਹਰਾ ਵੇਖੋਗੇ, ਤੁਸੀਂ ਪਹਿਚਾਣ ਜਾਓਗੇ, ਕਿਉਂਕਿ ਅਣਗਿਣਤ ਗਾਣਿਆਂ ਦੇ ਵਿੱਚ, ਅਣਗਿਣਤ ਫਿਲਮਾਂ ਦੇ ਵਿੱਚ ਉਹਨਾਂ ਨੇ ਆਪਣੀ ਅਦਾਕਾਰੀ ਦਾ, ਫਨਕਾਰੀ ਦਾ ਲੋਹਾ ਮਨਵਾਇਆ। ਤੁਸੀਂ ਉਸ ਨੂੰ ਬਹੁਤ ਪਿਆਰ ਦਿੱਤਾ। ਇੱਕ ਦੌਰ ਸੀ ਜਦੋਂ ਗੋਲਡੀ ਮੇਰਾ ਵੀਰ ਜਦੋਂ ਇਸ ਇੰਡਸਟਰੀ ਤੇ ਰਾਜ ਕਰਦਾ ਸੀ, ਪਰ ਪਤਾ ਨਹੀਂ ਉਹ ਕਿੱਥੇ ਗਾਇਬ ਹੋ ਗਿਆ। ਪਰ ਜਦੋਂ ਮੈਨੂੰ ਮਿਲਿਆ, ਜਦੋਂ ਮੈਨੂੰ ਲੱਭਿਆ, ਤਾਂ ਮੈਥੋਂ ਫਿਰ ਰਿਹਾ ਨਹੀਂ ਗਿਆ। ਗੋਲਡੀ ਨੂੰ ਸ਼ਾਇਦ ਇਹ ਸੀ ਕਿ ਮੇਰੀ ਕਿਸੇ ਨੂੰ ਪਹਿਚਾਣ ਹੀ ਨਹੀਂ ਆਉਣੀ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਹੜੀ ਕਮਾਈ ਉਹ ਕਰਕੇ ਆਏ ਨੇ, ਜਿਹੜੀ ਕਮਾਈ ਉਹਨਾਂ ਨੇ ਇਸ ਇੰਡਸਟਰੀ ਵਾਸਤੇ ਕੀਤੀ ਹੈ, ਬਹੁਤ ਘੱਟ ਲੋਕ ਫਨਕਾਰ ਨੇ, ਬਹੁਤ ਘੱਟ ਅਦਾਕਾਰ ਹੁੰਦੇ ਨੇ ਜਿਨ੍ਹਾਂ ਨੇ ਆਪਣੀ ਛਾਪ ਜਿਹੜੀ ਹੈ ਬਹੁਤ ਖੂਬਸੂਰਤ ਤਰੀਕੇ ਨਾਲ ਛੱਡੀ ਹੁੰਦੀ ਹੈ। ਆਓ ਤੁਹਾਨੂੰ ਅੱਜ ਮੈਂ ਦੋ ਫਨਕਾਰਾਂ ਨਾਲ ਮਿਲਾਉਂਗਾ, ਉਹਨਾਂ ਦੋਨਾਂ ਦੇ ਨਾਲ ਉਹਨਾਂ ਦੇ ਫਿਲਮੀ ਸਫ਼ਰ ਬਾਰੇ, ਫਿਲਮੀ ਕੈਰੀਅਰ ਬਾਰੇ। ਪਹਿਲਾਂ ਤਾਂ ਇਹ ਪੁੱਛੂੰਗਾ ਕਿ ਗਾਇਬ ਕਿੱਥੇ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਓ ਤੁਹਾਨੂੰ ਮਿਲਾਉਂਦੇ ਹਾਂ। ਜੀ, ਹਾਜ਼ਰ ਹੋ ਚੁੱਕੇ ਨੇ ਦੋ। ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਲੱਖੇ ਵੀਰ, ਤੇਰਾ ਵੀ ਬਹੁਤ ਬਹੁਤ ਸਵਾਗਤ ਹੈ ਸ਼ੋਅ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭਾਜੀ।
ਪਹਿਲਾਂ ਤਾਂ ਗੋਲਡੀ ਦੀ ਕਲਾਸ ਲਾਈ ਹੈ ਮਿਲ ਕੇ, ਹੈ ਨਾ, ਵੀ ਇਹ ਪਤੰਦਰ ਹੈ ਕਿੱਥੇ ਸੀ ਇਹ?
ਬਿਲਕੁਲ ਜੀ।
ਕਿੱਥੇ ਰਹੇ ਬਾਈ, ਇਹ ਦੱਸੋ।
ਪਹਿਲਾਂ ਤਾਂ ਭਾਜੀ ਤੁਹਾਨੂੰ ਸਤਿ ਸ਼੍ਰੀ ਅਕਾਲ and thank you so much ਇਸ ਇੰਟਰਵਿਊ ਦੇ ਲਈ। ਐਂਡ ਮੈਂ ਐਕਚੁਅਲੀ ਕਾਫੀ ਸਮਾਂ ਪਹਿਲਾਂ ਮੈਂ Canada ਮੂਵ ਹੋ ਗਿਆ ਸੀਗਾ ਤੇ ਹੁਣ ਆਲਮੋਸਟ 10-11 ਸਾਲ ਬਾਅਦ ਵਾਪਸ ਆਇਆ ਮੈਂ ਉੱਥੋਂ। ਅੱਛਾ। ਤੇ ਹੁਣ ਜਿਸ ਤਰ੍ਹਾਂ ਇੱਥੇ ਆ ਕੇ ਮੈਂ ਦੇਖਿਆ ਕਿ ਸਾਡੀ ਜਿਹੜੀ ਪੰਜਾਬੀ ਫਿਲਮ ਇੰਡਸਟਰੀ ਆ, ਬਹੁਤ ਐਕਟਿਵ ਹੋ ਚੁੱਕੀ ਹੈ। ਜਿਸ ਤਰ੍ਹਾਂ ਮੀਡੀਆ ਵੀ ਬਹੁਤ ਐਕਟਿਵ ਹੈ ਐਂਡ ਮੂਵੀਜ਼ ਦਾ ਵੀ ਕੁਛ ਨਾ ਕੁਛ ਸਕਰੀਨਿੰਗ, ਚਾਹੇ ਉਹ ਟ੍ਰੇਲਰ ਲਾਂਚ ਹੋਵੇ, ਚਾਹੇ ਉਹ ਮੂਵੀ ਦਾ ਪ੍ਰੀਮੀਅਰ ਹੋਵੇ, ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਇਵੈਂਟਸ ਚੱਲਦੀਆਂ ਰਹਿੰਦੀਆਂ। ਸੋ ਦੇਖ ਕੇ ਬਹੁਤ ਵਧੀਆ ਲੱਗਦਾ ਹੁਣ।
ਹੁਣ ਤਾਂ ਬੰਬੇ ਬਣ ਗਿਆ।
ਹਾਂਜੀ, ਹਾਂਜੀ, ਪੂਰਾ ਆਪਾਂ ਕਹਿ ਸਕਦੇ ਹਾਂ ਕਿ
ਰੈੱਡ ਕਾਰਪੇਟ ਵਿਛਾਏ ਜਾਂਦੇ ਉੱਥੇ।
ਹਾਂਜੀ, ਹਾਂਜੀ, ਹਾਂਜੀ।
ਸੋ ਬਹੁਤ ਵਧੀਆ ਲੱਗ ਰਿਹਾ ਔਰ ਬਹੁਤ ਇੱਕ ਅੱਛੀ ਜਿਹੀ ਕਹਿ ਲਓ ਕਿ ਥਾਟ ਆ ਰਿਹਾ ਹੈ ਕਿ ਵੀ ਹੁਣ ਇੰਨੀਆਂ ਫਿਲਮਾਂ ਬਣ ਰਹੀਆਂ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਤੋਂ ਰੁਜ਼ਗਾਰ ਵੀ ਮਿਲ ਰਿਹਾ, ਚਾਹੇ ਉਹ ਆਪਣਾ ਮੀਡੀਆ ਦੇ ਯੰਗਸਟਰਸ ਹੋਣ, ਚਾਹੇ ਜਿਹੜੇ ਫਿਲਮਾਂ ਦੇ ਪਿੱਛੇ ਜਿਹੜੇ ਟੈਕਨੀਸ਼ੀਅਨਸ ਹੁੰਦੇ ਨੇ ਸਾਡੇ, ਸਪੌਟ ਬੁਆਏ ਤੋਂ ਲੈ ਕੇ ਤੇ ਜਿੰਨੇ ਵੀ ਟੈਕਨੀਸ਼ੀਅਨ ਕੰਮ ਕਰਦੇ ਨੇ, ਕਿਉਂਕਿ ਜਿੰਨੀਆਂ ਫਿਲਮਾਂ ਜ਼ਿਆਦਾ ਬਣਦੀਆਂ, ਹਰੇਕ ਦੇ ਘਰ ਦੀ ਰੋਟੀ ਪਾਣੀ ਚੱਲਦਾ ਉਸ ਤੋਂ। ਤੇ ਬਹੁਤ ਵਧੀਆ ਬਜਟ ਦੀਆਂ ਫਿਲਮਾਂ ਬਣਨ ਲੱਗ ਗਈਆਂ, ਬਹੁਤ ਅੱਛੇ ਡਾਇਰੈਕਟਰਸ ਆ ਗਏ ਨੇ ਤੇ ਜਿਹੜੇ ਬਹੁਤ ਹੀ ਇੱਕ ਕ੍ਰੀਏਟਿਵ ਸਿਨੇਮਾ ਲੈ ਕੇ ਆ ਰਹੇ ਨੇ।
ਹੁਣ ਸਿਰਫ ਇੱਕੋ ਟਾਈਪ ਦਾ ਸਿਨੇਮਾ ਨਹੀਂ ਬਣਦਾ, ਬਹੁਤ ਸਾਰੇ ਐਕਸਪੈਰੀਮੈਂਟਸ ਹੋ ਰਹੇ ਨੇ ਹੁਣ।
ਹਰ ਟਾਈਪ ਦਾ। ਜਦੋਂ canada ਸੀਗੇ ਆਪਾਂ, ਅਸੀਂ ਵੀ ਉੱਥੇ ਜਦੋਂ ਜਾਂਦੇ ਰਹੇ ਨੇ, ਚਲੋ ਅਸੀਂ ਛੇਤੀ ਮੁੜੇ ਆਉਂਦੇ, ਤੁਹਾਡਾ ਵਕਫਾ ਜ਼ਿਆਦਾ ਰਿਹਾ 11 ਸਾਲ। 11 ਸਾਲ ਚ ਮਨ ਨੂੰ ਹਲੂਣੇ ਤਾਂ ਆਉਂਦੇ ਹੋਣਗੇ, ਜਿਹਨੂੰ ਕਹਿ ਸਕਦੇ ਨੇ ਵੀ ਢਿੱਡ ਦੇ ਵਿੱਚ ਕੁਰਲੂ ਕੁਰਲੂ ਤਾਂ ਹੁੰਦੀ ਹੋਣੀ ਹੈ ਵੀ ਯਾਰ ਗੋਲਡੀ ਵਾਈ ਮਿਸਿੰਗ, ਹੈ ਨਾ? ਕਿਉਂਕਿ ਗੋਲਡੀ ਦਾ ਇੱਕ ਆਪਣਾ ਨਾਮ ਹੈ, ਅੱਜ ਵੀ ਨਾਮ ਹੈ। ਜੇ ਮੈਂ ਪਹਿਚਾਣਿਆ ਤਾਂ ਸਭ ਨੇ ਪਹਿਚਾਣਿਆ। ਤੁਹਾਡੇ ਇੰਟਰਵਿਊ ਵੱਖ-ਵੱਖ ਟੀਵੀ ਚੈਨਲਾਂ ਨੇ ਕੀਤੇ। ਕਿੰਨਾ ਕੁ ਅੱਛਾ ਬੈਟਰ ਫੀਲ ਕਰ ਰਹੇ ਹੋ ਕਿ ਯਾਰ ਤੁਹਾਨੂੰ ਇਹ ਲੱਗਦਾ ਸੀ ਕਿ ਮੈਨੂੰ ਯਾਰ ਦੁਬਾਰੇ ਫਿਰ ਉਹ ਚੱਕ ਲੈਣਗੇ ਮੋਢਿਆਂ ਤੇ?
ਐਕਚੁਅਲੀ ਕੀ ਹੁੰਦਾ ਕਿ ਜਦੋਂ ਅਸੀਂ, ਜਿਹੜੇ ਹੁਣ canada ਰਹਿੰਦੇ ਨੇ ਉਹ ਮੇਰੀ ਗੱਲ ਦੇ ਨਾਲ ਸਹਿਮਤ ਹੋਣਗੇ ਕਿ ਜਦੋਂ ਅਸੀਂ ਉੱਥੇ ਚਲੇ ਜਾਂਦੇ ਹਾਂ, ਉੱਥੇ ਦੇ ਇੱਕ ਨਾ ਵਰਕ ਕਲਚਰ ਹੈ, ਉੱਥੇ 24 ਆਵਰ ਤੁਹਾਡੇ ਦਿਮਾਗ ਦੇ ਵਿੱਚ ਕੰਮ, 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 ਇੱਕ ਡਿਫਰੈਂਟ, ਕਿਉਂਕਿ ਤੁਸੀਂ ਇੱਕ ਡਿਫਰੈਂਟ ਕੰਟਰੀ 'ਚ ਜਾਂਦੇ ਹੋ, ਉੱਥੇ ਜਾ ਕੇ ਤੁਸੀਂ ਹਰ ਚੀਜ਼ ਸੈੱਟ ਕਰਨੀ ਹੁੰਦੀ ਹੈ, ਤੁਹਾਡਾ ਦਿਮਾਗ ਇੱਕ ਡਿਫਰੈਂਟ ਤਰੀਕੇ ਨਾਲ ਕੰਮ ਕਰਨ ਲੱਗ ਜਾਂਦਾ ਤੇ ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਹੀ ਭੁੱਲ ਜਾਂਦੇ ਹੋ, ਮੈਨੂੰ ਐਂ ਲੱਗਦਾ। ਤੇ ਪਿੱਛੇ ਜਿਹੇ ਇੱਕ ਮੇਰਾ ਇੰਟਰਵਿਊ ਹੋਇਆ ਸੀਗਾ, ਸਵਰਨ ਸਿੰਘ ਟਹਿਣਾ ਭਾਜੀ ਨੇ, ਉਹਨਾਂ ਨੇ ਮੇਰਾ ਇੱਕ ਇੰਟਰਵਿਊ ਕੀਤਾ ਸੀਗਾ। ਤੇ ਜਦੋਂ ਮੈਂ ਉਹ, ਕਿਉਂਕਿ ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਤੁਸੀਂ ਕੋਈ ਵੀ ਵੀਡੀਓ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ YouTube ਦੇ ਉੱਤੇ ਜਾਂ ਕਿਸੇ ਵੀ ਹੋਰ ਮੀਡੀਆ, ਜਿਹੜਾ ਸੋਸ਼ਲ ਮੀਡੀਆ ਚੈਨਲ ਉਹਨਾਂ ਦੇ ਉੱਤੇ ਪਾਉਂਦੇ ਆ, ਤੁਹਾਨੂੰ ਉਸੇ ਵੇਲੇ ਰਿਸਪੌਂਡ ਬੈਕ ਹੁੰਦਾ।
ਨਾਲ ਦੀ ਨਾਲ।
ਸੋ ਮੈਂ ਖੁਦ ਮੈਂ ਇਹ ਕਹੂੰਗਾ ਕਿ ਮੈਂ ਉਸ ਜਿਹੜਾ ਇੰਟਰਵਿਊ ਸੀ ਉਹਨੂੰ ਬਾਰ-ਬਾਰ ਖੋਲ੍ਹ ਕੇ ਦੇਖਦਾ ਸੀ। ਤੇ ਜਦੋਂ ਮੈਂ ਦੇਖਿਆ ਕਿ ਮੈਨੂੰ ਪਿਆਰ ਕਰਨ ਵਾਲੇ ਅੱਜ ਵੀ ਨਹੀਂ ਭੁੱਲੇ ਔਰ ਅੱਜ ਵੀ ਉਹ ਹੈਗੇ ਆ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਦੇਖਿਆ ਉਹ, ਤੇ ਮੈਨੂੰ ਇੱਕ ਉਹੀ ਜਿਹੜੀ ਗੱਲ ਤੁਸੀਂ ਕਹੀ ਕਿ ਹਲੂਣਾ ਜਿਹਾ ਮਿਲਦਾ, ਹੁਲਾਰਾ ਜਿਹਾ ਮਿਲਦਾ, ਤੇ ਉਹ ਰੂਹ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਨਹੀਂ ਗੋਲਡੀ, ਤੂੰ ਗਲਤ ਸੋਚ ਰਿਹਾ ਕਿ ਤੈਨੂੰ ਲੋਕੀ ਭੁੱਲ ਗਏ ਆ, ਪਰ ਨਹੀਂ, ਪਰ ਮੈਨੂੰ ਪਿਆਰ ਕਰਨ ਵਾਲੇ ਅੱਜ ਵੀ ਬੈਠੇ ਆ ਔਰ ਮੈਨੂੰ ਲੱਗਦਾ ਕਿ ਮੈਨੂੰ ਉਹ ਦੁਬਾਰਾ ਤੋਂ ਕਬੂਲ ਕਰਨਗੇ।
ਹੈਗੀ ਹੈ। ਇੱਕ ਹੋਰ ਵੀ ਕਹਿਣਾ ਲੱਖੇ ਵੀਰ, ਜਦੋਂ ਦਾ ਗਿਆ ਦੂਜਾ ਗੋਲਡੀ ਆਇਆ ਵੀ ਨਹੀਂ।
<laughs> ਨਹੀਂ, ਸਹੀ ਗੱਲ ਹੈ।
ਗੱਲ ਸਹੀ ਹੈ ਨਾ?
ਬਿਲਕੁਲ।
ਮੈਂ ਕੋਈ ਮਾੜੀ ਗੱਲ ਨਹੀਂ ਕਰੀ। ਲੱਖੇ ਵੀਰ, ਤੇਰੀਆਂ ਫਿਲਮਾਂ ਦਾ ਸਫ਼ਰ ਦੱਸ ਮੈਨੂੰ ਮਾੜਾ ਜਿਹਾ, ਕਿ ਅੱਜ ਨਵੇਂ ਪ੍ਰੋਜੈਕਟ ਕਿਹੜੇ ਕਿਹੜੇ ਆਏ ਨੇ? ਪੁਰਾਣੇ ਤਾਂ ਪ੍ਰੋਜੈਕਟ ਸਾਰੇ ਲੋਕਾਂ ਨੇ ਵੇਖੀ ਨੇ ਆਲਮੋਸਟ।
ਹਾਂ, ਨਵੇਂ ਭਾਜੀ ਇਸ ਸਾਲ ਦੋ ਮੂਵੀਜ਼ ਰਿਲੀਜ਼ ਹੋਈਆਂ ਸੀਗੀਆਂ, ਇੱਕ ਖਿਡਾਰੀ ਹੋਈ ਸੀਗੀ ਤੇ ਦੂਜੀ ਜੱਟੀ 15 ਮੁਰੱਬਿਆਂ ਵਾਲੀ।
ਜੀ, ਜੀ।
ਹਾਂਜੀ।
ਤੇ ਜਿਸ ਤਰ੍ਹਾਂ ਹੁਣ ਇੰਨੀ ਇੰਨੀਆਂ ਫਿਲਮਾਂ ਬਣ ਰਹੀ ਹੈ ਨਾ, ਹਾਂਜੀ, ਕਿਤੇ ਨਾ ਕਿਤੇ ਸਮਝਦੇ ਵੀ ਥੋੜ੍ਹਾ ਜਿਹਾ ਆਰਟਿਸਟ ਨੂੰ, ਹਾਂਜੀ, ਆਪ ਅਪਰੋਚ ਕਰਨੀ ਪੈਂਦੀ ਹੈ। ਮਤਲਬ ਇਹ ਨਹੀਂ ਹੈ ਵੀ ਹੈ ਨਾ ਆਰਟਿਸਟ ਨੂੰ ਵੀ ਲੈ ਯਾਰ ਵੀ ਤੂੰ ਬਹੁਤ ਵਧੀਆ ਆਰਟਿਸਟ ਹੈ, ਵੀ ਤੂੰ ਆ ਜਾ, ਰੋਲ ਤੇਰੇ ਵਾਸਤੇ ਲਿਖਿਆ। ਵੀ ਕਿਤੇ ਨਾ ਕਿਤੇ ਯਾਰ ਹੈਗੀ ਹਜੇ ਵੀ ਆਕੜ ਜਿਹਨੂੰ ਕਹਿੰਦੇ ਆ, ਸਿੰਡੀਕੇਟ ਟਾਈਪ ਇਸ ਤਰ੍ਹਾਂ ਦੀ ਹੈਗੀ ਹੈ ਮਾਰਕੀਟ ਦੇ ਵਿੱਚ?
ਖੈਰ, ਐਵੇਂ ਮੈਂ ਕਹਿ ਦਿਆਂ ਕਿ ਨਹੀਂ, ਮੇਰੇ ਨਾਲ ਨਹੀਂ ਏਦਾਂ ਦਾ ਹੋਇਆ, ਕਿਉਂਕਿ ਮੈਨੂੰ ਹਮੇਸ਼ਾ ਮੂਵੀਜ਼ ਇੱਥੋਂ ਆਫਰ ਹੋਈਆਂ ਨੇ, ਮੈਂ ਕੀਤੀਆਂ ਨੇ ਫਿਲਮਾਂ, ਹੈ ਨਾ ਜੀ।
ਤੁਹਾਡੇ ਨਾਲ ਨਹੀਂ ਹੋਇਆ ਕਦੇ? ਤੁਸੀਂ ਸ਼ਾਰਟ ਫਿਲਮ ਵੀ ਕੀਤੀ ਹੈ ਮੇਰੇ ਖਿਆਲ ਸ਼ਾਇਦ, ਉਹ ਵੀ ਕਰ ਰਹੇ ਹੋ?
ਹਾਂਜੀ, ਹਾਂਜੀ।
ਉਹਦਾ ਕੀ ਨਾਮ ਹੈ?
ਉਹਦੀ ਕਲਾਸਮੇਟ ਹੈ ਉਹ, ਸਿਮਰਨਜੀਤ ਸਿੰਘ ਹੁੰਦਲ, ਜਿਨ੍ਹਾਂ ਨਾਲ ਮੈਂ 25 ਕਿੱਲੇ ਫਿਲਮ ਕੀਤੀ ਸੀਗੀ।
ਹਾਂ, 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 ਹਾਂ।
ਉਹ ਉਹਦੇ ਡਾਇਰੈਕਟਰ ਨੇ ਤੇ ਇੱਕ ਭਾਜੀ ਹੁਣਾਂ ਨਾਲ, ਹਰਜੀਤ ਰਿੱਕੀ ਭਾਜੀ ਹੁਣਾਂ ਨਾਲ ਪਲਾਨ ਹੋ ਰਹੀ ਹੈ ਸ਼ਾਰਟ ਮੂਵੀ।
ਜੀ, ਜੀ, ਜੀ।
ਹਾਂਜੀ।
ਜੀ। ਅੱਛਾ ਗੋਲਡੀ, ਇੱਕ ਹੋਰ ਵੀ ਗੱਲ ਹੈਗੀ ਹੈ, ਤੁਸੀਂ ਜਦੋਂ ਗਏ ਸੀ ਨਾ, ਉਦੋਂ ਬੀਟਾ, ਡੀਜ਼ੀ ਬੀਟਾ, ਇਹ ਦੌਰ ਸੀ, ਠੀਕ ਹੈ, ਫਿਲਮ ਮੇਕਿੰਗ ਨਹੀਂ ਸੀ, ਰੀਲਾਂ ਦੇ ਗਾਣੇ ਨਹੀਂ ਬਣਦੇ ਸੀਗੇ। ਉਸ ਦੌਰ ਚੋਂ ਨਿਕਲ ਕੇ ਹੁਣ ਪ੍ਰਵੇਸ਼ ਕਰ ਗਿਆ, ਬਹੁਤ ਡਿਜੀਟਲ ਯੁੱਗ ਆ ਗਿਆ। ਹੁਣ ਬੜੇ ਬੜੇ ਕੈਮਰੇ ਆ ਗਏ, ਹੁਣ ਫਿਲਮ ਇੱਕ ਕੈਮਰੇ ਦੀ ਵੀ ਸ਼ੂਟ ਨਹੀਂ ਹੁੰਦੀ, ਮਲਟੀ ਸੈਟਅਪ ਤੇ ਸ਼ੂਟ ਹੁੰਦੀ ਹੈ। ਕੋਈ ਐਸਾ ਸ਼ਾਟ ਆ ਜਾਂਦਾ ਵੀ ਚਾਰ ਚਾਰ ਕੈਮਰੇ ਇਕੱਠੇ ਲਾਉਣੇ ਪੈ ਜਾਂਦੇ ਨੇ। ਮੰਨਦੇ ਵੀ ਬਹੁਤ ਵੱਡਾ ਅੱਛਾ ਸ਼ਗਨ ਹੈ ਇਹ ਇੰਡਸਟਰੀ ਦਾ?
ਜਿਹੜਾ ਜਦੋਂ ਅਸੀਂ ਅੱਜ ਦੀ ਡੇਟ ਦੇ ਵਿੱਚ ਜਦੋਂ ਮੂਵੀ ਖੋਲ੍ਹਦੇ ਹਾਂ, ਜਦੋਂ ਪਹਿਲਾਂ ਸੀਗਾ, ਪਹਿਲਾਂ ਕੀ ਸੀਗਾ ਕਿ ਜਦੋਂ, ਕਿਉਂਕਿ ਦੇਖੋ ਅੱਜ ਕੱਲ੍ਹ ਫਿਲਮਾਂ ਲੱਗਦੀਆਂ ਮਲਟੀਪਲੈਕਸ 'ਚ, ਜਿੰਨੀ ਪੰਜਾਬੀ ਫਿਲਮ ਦੀ ਮੂਵੀ ਦੀ ਟਿਕਟ ਹੁੰਦੀ ਆ, ਉਨੀ ਇੱਕ ਹਿੰਦੀ ਦੀ ਵੀ ਹੈ। ਤਾਂ ਕੀ ਹੈਗਾ ਕਿ ਮੈਂ ਇਹ ਕਹੂੰਗਾ ਕਿ ਅੱਜ ਜਿਹੜਾ ਟੈਕਨੀਕਲੀ ਜਿੰਨਾ ਸਟਰੋਂਗ ਹੋਇਆ ਸਾਡਾ ਸਿਨੇਮਾ ਔਰ ਸਿਨੇਮਾਟੋਗ੍ਰਾਫੀ ਵਾਈਜ਼ ਵੀ, ਕਿਉਂਕਿ ਜਿੰਨੀ ਵੀ ਟੈਕਨੋਲੋਜੀ ਨਵੀਂ ਆਉਂਦੀ ਆ, ਉਹਦੇ ਨਾਲ ਬਹੁਤ ਜ਼ਿਆਦਾ ਸਕੋਪ ਖੁੱਲ੍ਹਦਾ ਹੋਰ। ਸੋ ਅੱਜ ਦੀ ਡੇਟ ਦੇ ਵਿੱਚ ਜਦੋਂ ਤੁਸੀਂ ਪੰਜਾਬੀ ਫਿਲਮ ਦੇ ਉੱਤੇ ਪੈਸੇ ਲਾ ਕੇ ਜਾਂਦੇ ਹੋ ਤਾਂ ਤੁਹਾਨੂੰ ਅੰਦਰ ਜਾ ਕੇ ਇਹ ਨਹੀਂ ਲੱਗਦਾ ਕਿ ਕਿਸੇ ਪੱਖੋਂ ਇਹ ਫਿਲਮ ਵੀਕ ਹੈਗੀ ਆ। ਪਰ ਉਸ ਟਾਈਮ ਤੇ ਲੱਗਦਾ ਸੀ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਬਾਲੀਵੁੱਡ ਜਾਂ ਸਾਊਥ ਦਾ ਸਿਨੇਮਾ ਸਾਡੇ ਤੋਂ ਅੱਗੇ ਹੈਗਾ ਟੈਕਨੀਕਲੀ। ਪਰ ਅੱਜ ਦੀ ਡੇਟ 'ਚ ਮੈਂ ਕਹੂੰਗਾ ਕਿ ਆਪਾਂ ਕਿਤੇ ਨਾ ਕਿਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜਨ ਲਈ ਤਿਆਰ ਹੋ ਗਏ ਹਾਂ ਕਿ ਆਪਾਂ ਚੱਲ ਸਕਦੇ ਹਾਂ। ਕਿਉਂਕਿ ਜਦੋਂ ਮੈਂ ਨਵੇਂ ਡਾਇਰੈਕਟਰਸ ਨੂੰ ਦੇਖਦਾ, ਨਵੇਂ ਜਿਹੜੇ ਯੰਗਸਟਰ, ਕਿਉਂਕਿ ਇਕੱਲੇ ਆਪਾਂ ਆਰਟਿਸਟ ਨਹੀਂ ਹੈ, ਆਰਟਿਸਟ ਨੂੰ ਅਸੀਂ, ਮੈਨੂੰ ਇਹ ਲੱਗਦਾ ਕਿ ਜਦੋਂ ਇੱਕ ਥੀਏਟਰ ਹੁੰਦਾ ਨਾ, ਥੀਏਟਰ ਦੇ ਵਿੱਚ ਜੋ ਵੀ ਐਕਟ ਹੁੰਦਾ ਉਹ ਆਰਟਿਸਟ ਕਰਦਾ, ਪਰ ਜਦੋਂ ਇੱਕ ਕੈਮਰੇ ਦੇ ਉੱਤੇ ਜਿਹੜਾ ਵਰਕ ਹੁੰਦਾ, ਜਦੋਂ ਆਪਾਂ ਮੂਵੀ 'ਚ ਦੇਖਦੇ ਹਾਂ, ਉਹ ਫਿਲਮ ਜਿਹੜੀ ਹੁੰਦੀ ਉਹ ਇੱਕ ਡਾਇਰੈਕਟਰ ਦੀ ਫਿਲਮ ਹੁੰਦੀ ਹੈ, ਕਿਉਂਕਿ ਡਾਇਰੈਕਟਰ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਅੱਗੇ ਪਿੱਛੇ ਨਹੀਂ ਲੈ ਸਕਦੇ ਹੁੰਦੇ। ਸੋ ਜਦੋਂ ਉਹ ਇੱਕ ਮੂਵੀ ਅੱਜ ਦੀ ਡੇਟ ਦੇ ਵਿੱਚ ਜਿਹੜੇ ਡਾਇਰੈਕਟਰਸ ਨੇ ਇੱਕ ਨਵੇਂ ਨਵੇਂ ਕਨਸੈਪਟ, ਉਹਨਾਂ ਨੂੰ ਬਜਟ ਵੀ ਮਿਲ ਰਿਹਾ ਔਰ ਅੱਛੇ ਲੈਵਲ ਤੇ ਫਿਲਮਾਂ ਵੀ ਮਿਲ ਰਹੀਆਂ, ਥੀਏਟਰਸ ਦੇ ਵਿੱਚ ਵੀ ਉਹਨਾਂ ਨੂੰ ਰਿਕੋਗਨੀਸ਼ਨ ਮਿਲ ਰਹੀ ਹੈ, ਸੋ ਇੱਕ ਚੰਗਾ ਸਾਈਨ ਹੈ। ਹਾਂਜੀ।
ਲੱਖੇ, ਐਸਾ ਮਨ ਦੇ ਵਿੱਚ ਇੱਕ ਰੋਲ ਹੁੰਦਾ ਨਾ ਵੀ ਮੈਂ ਇਦਾਂ ਦਾ ਰੋਲ ਕਰਨਾ ਚਾਹੁੰਦਾ, ਲੱਖੇ ਦੇ ਦਿਲ ਦੀ ਕੀ ਇੱਛਾ ਹੈਗੀ? ਕਿਉਂਕਿ ਤੁਹਾਡਾ ਚਿਹਰਾ ਰੋਮਾਂਟਿਕ ਵੀ ਹੈਗਾ, ਤੁਹਾਡਾ ਚਿਹਰਾ ਜੇ ਵਿਲਨ ਬਣਾ ਦਈਏ ਤਾਂ ਵਿਲਨ ਵਾਲਾ ਵੀ ਹੈਗਾ, ਠੀਕ ਹੈ ਨਾ? ਗੋਲਡੀ ਦਾ ਚਿਹਰਾ ਖੈਰ ਰੋਮਾਂਟਿਕ ਹੈ, ਚਲੋ ਵਿਲਨ ਜਦੋਂ ਇਹਨੂੰ ਆਫਰ ਆਊਗੀ, ਨੇਚਰਲੀ ਗੱਲ ਹੈ, ਕੱਦ ਕਾਠ ਇਹਦਾ ਬਹੁਤ ਸੋਹਣਾ, ਕੋਈ ਪਤਾ ਨਹੀਂ ਕਿਹੜੇ ਵੇਲੇ ਪੜਾਕਾ ਪੈ ਜੇ ਵੀ ਲੈ ਯਾਰ ਤੂੰ ਆ ਜਾ, ਹੁਣ ਨੈਗੇਟਿਵ ਕਰੈਕਟਰ 'ਚ ਆ ਜਾ। ਤੁਹਾਡੇ ਮਨ ਦੀ ਕੀ ਇੱਛਾ ਹੈਗੀ ਹੈ ਇੰਡਸਟਰੀ ਦੇ ਵਿੱਚ?
ਮੇਰਾ ਨਾ ਰੈਵੋਲੂਸ਼ਨਰੀ ਥੋੜ੍ਹਾ ਜਿਹਾ ਮੇਰਾ ਉਹ ਹੈਗਾ ਹੈ। ਮੈਨੂੰ ਨਾ ਗੁਲਾਮੀ ਫਿਲਮ ਬਹੁਤ ਅਟਰੈਕਟ ਕਰਦੀ ਹੈ।
ਅੱਛਾ।
ਮੈਂ ਜਿੰਨੀ ਵਾਰੀ ਵੀ ਵੇਖਦਾ, ਮੈਂ ਪਤਾ ਨਹੀਂ ਕਿੰਨੀ ਵਾਰੀ ਫਿਲਮ ਵੇਖ ਲਈ ਹੋਣੀ ਹੈ ਹੁਣ ਤੱਕ ਉਹ। ਮੈਨੂੰ ਜਿਹੜਾ ਉਹ ਧਰਮ ਜੀ ਦਾ ਕਰੈਕਟਰ ਹੈ ਨਾ ਉਹ ਗੁਲਾਮੀ ਫਿਲਮ ਦੇ ਵਿੱਚ, ਉਹ ਰੈਵੋਲੂਸ਼ਨਰੀ ਕਰੈਕਟਰ ਹੈ ਉਹ।
ਵੇਰੀਏਸ਼ਨ, ਹਰ ਕਰੈਕਟਰ ਵਿੱਚ ਹੀ ਵੇਰੀਏਸ਼ਨ ਹੈ।
ਹਾਂਜੀ, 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 ਹਾਂਜੀ। ਪਤਾ ਨਹੀਂ ਕਿਉਂ ਮੈਨੂੰ ਉਹ ਟੰਬਦਾ ਉਹ ਕਰੈਕਟਰ, ਮੈਨੂੰ ਐ ਕਿ ਉਹੋ ਜਿਹਾ ਕਰੈਕਟਰ ਮੈਂ ਕਰਾਂ।
ਉਹੋ ਜਿਹਾ ਕਰੈਕਟਰ ਕਰਾਂ।
ਹਾਂਜੀ, ਜਿਹੜਾ ਕਿ
ਕਦੇ ਕਿਹਾ ਵੀ ਕਿਸੇ ਪ੍ਰੋਡਿਊਸਰ ਨੂੰ ਵੀ ਯਾਰ ਇਦਾਂ ਦੀ ਕੋਈ ਸਕ੍ਰਿਪਟ ਜੇ ਲਿਖਦੇ ਹੋ ਤਾਂ ਯਾਰ ਇਦਾਂ ਦਾ ਕਰੈਕਟਰ ਮੇਰੇ ਵਾਸਤੇ ਜੇ ਹੋਇਆ ਤਾਂ ਮੈਨੂੰ ਦੱਸਿਓ?
ਹਾਂਜੀ, ਗੱਲ ਚੱਲ ਰਹੀ ਹੈ ਕਿ ਇੱਕ ਦੋ ਕੁਝ ਉਹੋ ਜਿਹੀਆਂ ਚੀਜ਼ਾਂ ਕਰੀਏ ਆਪਾਂ। ਜਿਵੇਂ ਮੈਨੂੰ ਪਿੱਛੇ ਜਿਹੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦਾ ਕਰੈਕਟਰ ਕਰਨ ਨੂੰ ਮਿਲਿਆ। ਐਪਿਕ ਚੈਨਲ ਹਿੰਦੀ ਜਿਹੜਾ ਹੈਗਾ, ਉਹਦੇ 'ਚ ਅਦ੍ਰਿਸ਼ਿਆ ਕਰਕੇ ਇੱਕ ਘੰਟੇ ਦੀ ਸਟੋਰੀਜ਼, ਫਿਲਮਾਂ ਬਣਾਉਂਦੇ ਨੇ ਉਹ।
ਜੀ, ਜੀ, ਜੀ। ਜੀ, ਜੀ।
ਔਰ ਟੈਲੀਵਿਜ਼ਨ ਮੂਵੀਜ਼ ਹੁੰਦੀਆਂ ਨੇ, ਉਹਦੇ ਵਿੱਚ ਮੈਨੂੰ ਯਾਨੀ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਉਹਨਾਂ ਦਾ ਕਰੈਕਟਰ
ਉਹ ਵੀ ਲੱਗਦਾ ਨਾ, ਜੇ ਫੋਟੋ ਨੂੰ ਦੇਖੀਏ ਤਾਂ ਤੇਰਾ ਚਿਹਰਾ ਭਗਤ ਸਿੰਘ ਵਰਗਾ ਲੱਗਦਾ, ਲੱਗਦਾ ਵੀ ਹੈ।
ਹੈ ਨਹੀਂ?
ਜੀ।
ਸੋ ਮੈਨੂੰ ਉੱਦਾਂ ਦੇ, ਹਾਲਾਂਕਿ ਮੈਨੂੰ ਮਜ਼ਾ ਸਾਰਿਆਂ 'ਚ ਹੀ ਆਉਂਦਾ ਯਾਨੀ ਕਿ ਕਿਉਂਕਿ ਉਸਤਾਦਾਂ ਤੋਂ ਕੁੱਟ ਖਾ ਕੇ।
ਹਾਂ, ਨੇਚਰਲੀ ਗੱਲ।
ਹਾਂਜੀ, ਉਹਨਾਂ ਨੇ ਆਲ ਰਾਊਂਡਰ ਹੀ ਬਣਾਇਆ।
ਹਾਂ, ਨਾ ਨਾ, ਹੋਣਾ ਵੀ ਚਾਹੀਦਾ ਆਲ ਰਾਊਂਡਰ।
ਹਾਂਜੀ।
ਜੀ ਗੋਲਡੀ, ਇੱਕ ਹੋਰ ਗੱਲ ਹੈ, ਜੋ ਹੁਣ ਤੁਸੀਂ ਇੱਥੇ ਆ ਗਏ, ਹੁਣ ਤੁਸੀਂ ਵਾਪਸ ਜਾਣਾ ਕਿ ਹੁਣ ਸੋਚਿਆ ਵੀ ਯਾਰ ਹੁਣ ਮਾੜਾ ਮੋਟਾ ਕੁਝ ਕਰਨਾ ਹੋਣਾ?
ਨਹੀਂ, ਹੁਣ ਤਾਂ ਜਿਹੜਾ ਮੇਰਾ ਮਕਸਦ ਹੈਗਾ, ਕਿਉਂਕਿ ਇੱਥੇ ਆ ਕੇ ਜਿਹੜੇ ਵੀ ਮੇਰੇ ਲੱਖਾ ਭਾਜੀ ਵਰਗੇ ਹੋਰ ਵੀ ਕਾਫੀ ਦੋਸਤ ਨੇ, ਇਹ ਵੀ ਹਰ ਰੋਜ਼ ਮਿਲਦੇ ਆ, ਤੇ ਇੱਕ ਨਾ ਤੁਹਾਨੂੰ ਬੂਸਟ ਜਿਹਾ ਮਿਲਦਾ ਕਿ ਨਹੀਂ, ਕੁਝ ਕਰੀਏ ਹਾਲੇ।
ਬਾਹਾਂ ਹੈਗੀਆਂ।
ਹਾਂਜੀ, ਸੋ ਉਹਦੇ ਕਰਕੇ ਮੈਂ ਹੁਣ ਜਿਹੜੇ ਆਪਣੇ ਡਾਇਰੈਕਟਰਸ ਨੇ, ਮੈਂ ਉਹਨਾਂ ਨੂੰ, ਮੇਰਾ ਉਹ ਪੁਰਾਣਾ ਹੀ ਕਨਸੈਪਟ ਹੈ, ਮੇਰਾ ਕੋਈ ਇਹ ਨਹੀਂ ਹੈਗਾ ਕਿ ਮੈਂ ਇੱਕ ਪ੍ਰੋਜੈਕਟ ਲੈ ਕੇ ਜਾਵਾਂ। ਸੋ ਮੇਰਾ ਅੱਜ ਵੀ ਉਹੀ ਹੈ ਕਿ ਮੈਂ ਡਾਇਰੈਕਟਰਸ ਨੂੰ ਮਿਲਦਾ, ਔਰ ਬਾਕੀ ਜਿਹੜੀ ਜਿਸ ਤਰ੍ਹਾਂ ਭਾਜੀ ਨੇ ਕਿਹਾ ਕਿ ਇਹਨਾਂ ਦਾ ਫੇਵਰੇਟ ਕੀ ਆ, ਮੈਨੂੰ ਇਹ ਲੱਗਦਾ ਆ, ਜਿਹੜੀ ਮੇਰੀ ਇੱਕ ਪਰਸਨਲ ਥਾਟ ਇਹ ਹੈਗੀ ਆ ਕਿ ਜਿਹੜਾ ਇੱਕ ਡਾਇਰੈਕਟਰ ਆ ਨਾ, ਜਿਸ ਤਰ੍ਹਾਂ ਇੱਕ ਆਪਾਂ ਫੋਟੋਗ੍ਰਾਫੀ ਕਰਦੇ ਹਾਂ, ਪੋਰਟਫੋਲੀਓ ਕਰਦੇ ਹਾਂ ਨਾ, ਪੋਰਟਫੋਲੀਓ ਦੇ ਵਿੱਚ ਜਿਹੜਾ ਇੱਕ ਕੈਮਰਾਮੈਨ ਹੁੰਦਾ, ਉਸ ਅੱਖ ਦੇ ਨਾਲ ਤੁਹਾਡੀ ਫੋਟੋ ਖਿੱਚਦਾ, ਜਿਹੜਾ ਤੁਹਾਨੂੰ ਵੀ ਨਹੀਂ ਲੱਗਦਾ ਕਿ ਇਹ ਮੇਰੀ ਫੋਟੋ ਹੈ, ਮਤਲਬ ਇੰਨੀ ਕਮਾਲ ਦੀ, ਮਤਲਬ। ਔਰ ਸੇਮ ਥਿੰਗ ਜਿਹੜੀ ਹੈ ਕਿ ਇੱਕ ਡਾਇਰੈਕਟਰ ਜਿਹੜਾ ਆ, ਉਹ ਤੁਹਾਡੇ ਅੰਦਰ ਇੱਕ ਉਸ ਕਰੈਕਟਰ ਨੂੰ ਦੇਖ ਲੈਂਦਾ ਜਿਹੜਾ ਸ਼ਾਇਦ ਕੋਈ ਹੋਰ ਆਮ ਤੁਸੀਂ ਖੁਦ ਵੀ ਨਹੀਂ ਸੋਚ ਸਕਦੇ। ਸੋ ਮੈਨੂੰ ਇਹੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਿਹਾ ਤੇਰਾ ਚਿਹਰਾ ਰੋਮਾਂਟਿਕ ਲੱਗਦਾ, ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਮੇਰਾ ਸਭ ਤੋਂ ਪਹਿਲਾ ਜਿਹੜਾ ਮੈਨੂੰ ਫਿਲਮ 'ਚ ਬ੍ਰੇਕ ਹੀ ਮਿਲਿਆ ਸੀਗਾ, ਮੈਂ ਇੱਕ ਗਾਣਾ ਕੀਤਾ ਸੀਗਾ ਰਣਜੀਤ ਮਣੀ ਦਾ, ਠੇਕੇ ਠਾਣੇ ਤੇ ਕਚਹਿਰੀਆਂ ਦੇ ਧੰਦੇ ਜੱਟ ਦੇ ਚਲਾਇਆਂ ਚੱਲਦੇ। ਸੋ ਉਸ ਦੇ ਵਿੱਚ ਮੈਂ ਨੈਗੇਟਿਵ ਕੀਤਾ ਸੀਗਾ ਤੇ ਉੱਥੋਂ ਮੈਨੂੰ ਹਰੇਕ ਨੇ ਅਪਰੋਚ ਕੀਤਾ, ਬਟ ਬਾਅਦ ਵਿੱਚ ਫਿਲਮਾਂ ਦੇ ਵਿੱਚ ਫਿਰ ਉਹੀ ਆ ਜਾਂਦਾ ਕਿ ਇਹਨੂੰ ਸਾਊ ਰੋਲ ਕਰਾ ਲਈਏ। ਹੁਣ ਮੇਰਾ ਡੀਲ ਡੋਲ ਸਾਊ ਨੂੰ ਸੂਟ ਨਹੀਂ ਕਰਦਾ, ਬਟ ਹੁਣ ਮੈਂ ਤਾਂ ਆਪ ਕਨਫਿਊਜ਼ ਆ, ਮੈਂ ਇਹ ਡਾਇਰੈਕਟਰਸ ਤੇ ਹੀ ਛੱਡਿਆ ਹੋਇਆ ਕਿ ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਬਈ ਮੈਂ ਕਿਹੜੇ ਰੋਲ ਦੇ ਵਿੱਚ ਤੇ ਕਿੱਥੇ ਜ਼ਿਆਦਾ ਬੈਟਰ ਸੂਟ ਕਰੂੰਗਾ।
ਨਹੀਂ, ਨਹੀਂ, ਵਧੀਆ ਹੋਇਆ।
ਹਾਂਜੀ, ਹਾਂਜੀ।
ਅੱਛਾ, ਪੋਜ਼ਿਟਿਵਿਟੀ ਕਿੰਨੀ ਕੁ ਆਈ?
ਪੋਜ਼ਿਟਿਵਿਟੀ ਤਾਂ ਬਹੁਤ ਹੈ, ਹਾਂਜੀ, ਹਮੇਸ਼ਾ ਹੀ ਰਹੀ ਹੈ।
ਜਿੱਥੇ ਤੁਸੀਂ ਮਿਲੇ ਹੋ ਲੋਕਾਂ, ਉਹਨਾਂ ਵੱਲੋਂ ਕਿੰਨੀ ਕੁ ਪੋਜ਼ਿਟਿਵ?
ਹਾਂਜੀ, ਹਾਂਜੀ। ਨਹੀਂ, ਜਿਨ੍ਹਾਂ ਨੂੰ ਵੀ ਮੈਂ ਮੈਸੇਜ ਕਰਕੇ ਤੇ ਉਹਨਾਂ ਤੋਂ ਮੈਂ ਫੋਨ ਨੰਬਰ, ਕਿਉਂਕਿ ਮੇਰੇ ਕੋਲੇ ਕੰਟੈਕਟਸ ਨਹੀਂ ਸੀਗੇ ਇੱਥੇ, ਤੇ ਮੈਂ ਉਹਨਾਂ ਨੂੰ ਜਦੋਂ ਮੈਸੇਜ ਵਗੈਰਾ ਕੀਤੇ ਆ ਤੇ ਫੇਸਬੁੱਕ ਵਗੈਰਾ ਦੇ ਉੱਤੇ ਆਪਾਂ ਇਨ ਟੱਚ ਸੀਗੇ ਤੇ ਉਹਨਾਂ ਨੂੰ ਮੈਸੇਜ ਕੀਤੇ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿਖਾਇਆ, ਬਹੁਤ ਹੀ ਇੱਕ ਮੈਨੂੰ ਐਂ ਲੱਗਿਆ ਹੀ ਨਹੀਂ ਕਿ ਕੌਣ ਗੋਲਡੀ। ਨਹੀਂ, ਇਸ ਤਰ੍ਹਾਂ, ਹਾਂਜੀ, ਇਸ ਤਰ੍ਹਾਂ ਕਦੀ ਨਹੀਂ ਲੱਗਿਆ। ਔਰ ਮੈਂ thanks ਕਰਦਾ ਜਿਨ੍ਹਾਂ ਨੂੰ ਵੀ ਮੈਂ ਮਿਲਿਆ, ਉਹਨਾਂ ਨੇ ਮੇਰੇ ਨਾਲ ਬਹੁਤ ਅੱਛੀ ਤਰ੍ਹਾਂ ਮਤਲਬ ਹੁੰਗਾਰਾ ਭਰਿਆ ਔਰ ਕਿਤੇ ਨਾ ਕਿਤੇ ਉਮੀਦ ਵੀ ਹੈ ਕਿ ਮੈਨੂੰ ਇੱਕ ਬਹੁਤ ਅੱਛਾ ਕੁਛ ਨਾ ਕੁਛ ਅੱਛਾ ਪ੍ਰੋਜੈਕਟ ਲੈ ਕੇ ਆਊਂਗਾ।
ਜਲਦੀ ਹੋਊਗਾ। ਇਹ ਛੋਟਾ ਜਿਹਾ ਇੰਟਰਵਿਊ ਸੀ ਤੁਹਾਡੇ ਨਾਲ। ਹਾਂਜੀ। ਕਿਸੇ ਦਿਨ ਫੇਰ ਬਹਿ ਕੇ ਦਿਲ ਦੀਆਂ ਗੱਲਾਂ ਫਰੋਲਾਂਗੇ। ਸੋ ਦੋਸਤੋ, ਪ੍ਰਮਾਤਮਾ ਕਰੇ ਗੋਲਡੀ ਦਾ ਜਿਸ ਤਰ੍ਹਾਂ ਪਹਿਲਾਂ ਸਿਨੇਮਾ ਸੀ, ਉਹ ਸਿਨੇਮਾ ਅੱਜ ਵੀ ਚੱਲੇ। ਲੱਖੇ ਬਾਈ, ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸ਼ੁਭੇਛਾਵਾਂ ਤੇਰੇ ਨਾਲ ਨੇ।
ਬਹੁਤ ਧੰਨਵਾਦ ਭਾਜੀ।
ਤੁਸੀਂ ਬਹੁਤ ਵਧੀਆ ਇਨਸਾਨ ਹੋ, ਠੀਕ ਹੈ ਨਾ? ਕੋਈ ਸਮਾਂ ਸੀ, ਦੌਰ ਇੱਕ ਉਹ ਦੌਰ ਹੁੰਦਾ ਹੈ, ਗੋਲਡੀ ਨੂੰ ਪਤਾ ਹੀ ਹੈ, ਠੀਕ ਹੈ ਨਾ? ਜਦੋਂ ਸਾਰੇ ਡਾਇਰੈਕਟਰ ਜਦੋਂ ਗਾਣੇ ਕਰਦੇ ਹੁੰਦੇ ਸੀ, ਉਹਨਾਂ ਗਾਣਿਆਂ ਦਾ ਵੀ ਦੌਰ ਹੁੰਦਾ ਸੀ, ਠੀਕ ਹੈ ਨਾ? ਜਦੋਂ ਲੋਕ ਟੀਵੀ ਤੇ ਵੇਖਦੇ ਸੀ, ਉਦੋਂ ਮੀਡੀਆ ਵੀ ਬਹੁਤ ਘੱਟ ਸੀ। ਹਾਂਜੀ। ਉਦੋਂ ਇਹ ਐਂਟਰਟੇਨਮੈਂਟ ਦਾ ਸਾਧਨ ਤਾਂ ਹੈ ਹੀ ਨਹੀਂ ਸੀ, ਇੱਕ ਟੈਲੀਵਿਜ਼ਨ ਮਾਧਿਅਮ ਹੁੰਦਾ ਸੀ, ਉਹਦੇ ਰਾਹੀਂ ਉਹ ਗਾਣੇ ਚੱਲਦੇ ਸੀ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਗੱਲਬਾਤ ਕੀਤੀ। ਪਹਿਲੀ ਗੱਲ ਤਾਂ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਤੈਨੂੰ ਟ੍ਰੇਲਰ ਲਾਂਚ ਤੇ ਵੇਖਿਆ। ਮੈਂ ਕਿਹਾ ਲੈ, ਮੈਂ ਪਹਿਲਾਂ ਇੱਕ ਸ਼ਬਦ ਕੀ ਕਹੇ, ਹਾਂਜੀ। ਮੈਂ ਗੋਲਡੀ ਜਿਉਂਦਾ ਹੈ। ਮੈਂ ਕਿਹਾ ਹੈਗਾ ਤੂੰ ਦੁਨੀਆ ਦੇ ਵਿੱਚ। ਸੋ ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਪਰਮਾਤਮਾ ਸੁੱਖ ਰੱਖੇ ਤੁਹਾਨੂੰ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ।